ਪ੍ਰੈਸ ਵਾਰਤਾ ਦੌਰਾਨ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਜੀ ਨੇ ਇਹ ਸਾਰੀ ਜਾਣਕਾਰੀ ਦਿੰਦੇ ਹੋਏ ਦੱਸਿਆ, ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਨੇ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਚਾਰ ਦੋਸ਼ੀ ਨਸ਼ੇ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹਨਾਂ ਕੋਲੋਂ 1 ਕਿਲੋ 579 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਅਤੇ ਹਥਿਆਰ ਵੀ ਬਰਾਮਦ ਕੀਤੇ ਗਏ ਹਨ।
ਨਸ਼ਿਆਂ ਨੂੰ ਲੈ ਕੇ ਕੀ ਕਾਰਵਾਈ ਸਰ ਕੀਤੀ ਗਈ ਹੈ? ਕਿੰਨੇ ਬੰਦੇ ਫੜੇ ਗਏ?
ਪਿਛਲੇ 3-4 ਦਿਨਾਂ ਦੇ ਵਿੱਚ ਹੀ ਜਿਹੜੀ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਵੱਲੋਂ ਉਹਨਾਂ ਦੇ ਜਿਹੜੇ ਸਖਤ ਹੁਕਮਾਂ ਤੇ ਚੱਲਦੇ ਹੋਏ ਅਸੀਂ ਪਿਛਲੇ ਤਿੰਨਾਂ ਦਿਨਾਂ 'ਚ ਹੀ ਸਾਡੇ ਐਸਪੀਡੀ ਸਾਹਿਬ, DSP D, DSP R, incharge CIA ਤੇ ਐਸਐਚਓ ਮਮਦੋਟ, ਇਹਨਾਂ ਸਾਰਿਆਂ ਦੇ ਬਹੁਤ ਹੀ ਮਿਹਨਤ ਕਰਦੇ ਹੋਏ ਇਹਨਾਂ ਨੇ ਜਿਵੇਂ ਇੱਕ ਮੁਕੱਦਮਾ ਨੰਬਰ 32 ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਸੁਖਵਿੰਦਰ ਸਿੰਘ ਤੇ ਫੁੰਮਨ ਸਿੰਘ ਨੂੰ 1 ਕਿਲੋ 579 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ ਇਹ ਸੀਆਈਏ ਦੀ ਸਾਰੀ ਇਹ ਉਪਲਬਧੀ ਹੈ। ਦੂਸਰੇ ਕੇਸ ਦੇ ਵਿੱਚ ਐਸਐਚਓ ਮਮਦੋਟ ਤੇ ਡੀਐਸਪੀ ਆਰ, ਐਸਪੀਡੀ, ਇਹਨਾਂ ਸਾਰਿਆਂ ਦੀ ਇਹਦੇ ਵਿੱਚ ਮੁਕੱਦਮਾ ਨੰਬਰ 25 ਦਰਜ ਕਰਦੇ ਹੋਏ 796 ਗ੍ਰਾਮ ਹੈਰੋਇਨ ਤੇ ਇਹਦੇ ਵਿੱਚ ਸੋਨੂ ਤੇ ਰਵਿੰਦਰ ਸਿੰਘ ਦੋ ਜਣੇ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ। ਇਵੇਂ ਹੀ ਡੀਐਸਪੀ ਆਰ ਤੇ ਐਸਐਚਓ ਮਮਦੋਟ ਵੱਲੋਂ ਇੱਕ 445 ਗ੍ਰਾਮ ਹੈਰੋਇਨ ਤੇ ਇੱਕ ਦੇਸੀ ਕੱਟਾ ਬਰਾਮਦ ਕੀਤਾ, ਜਿਸ ਦੇ ਵਿੱਚ ਇਹਨਾਂ ਨੂੰ ਹੋਰ ਵੀ ਸਾਨੂੰ ਅੱਗੇ ਗ੍ਰਿਫਤਾਰੀ ਹੋਣ ਦੀ ਸੰਭਾਵਨਾ ਹੈ ਤੇ ਹੋਰ ਰਿਕਵਰੀ ਵੀ ਹੋ ਸਕਦੀ ਹੈ।
ਸਰ, ਇਹ ਜਿਹੜੇ ਕੇਸ ਹੈਗੇ ਆ, ਇਹਨਾਂ ਵਿੱਚ ਜਿਹੜੇ ਫੜੇ ਗਏ ਮੁਲਜ਼ਮ, ਉਹ ਇਹ ਕਿੱਥੋਂ ਹੈਰੋਇਨ ਲੈ ਕੇ ਆਉਂਦੇ ਹੈਗੇ ਸੀ ਔਰ ਕਿੱਥੇ ਵੇਚਦੇ ਹੈਗੇ ਸੀਗੇ?
ਇਹ ਸਾਰੇ ਦੀ ਹਜੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਬਾਕੀ ਮੇਨਲੀ ਜਿਹੜੇ ਇਹਨਾਂ ਦੇ ਅੱਗੇ ਬੈਕਵਰਡ ਤੇ ਫਾਰਵਰਡ
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਪੁਲਿਸ ਨੇ ਚਾਰ ਦੋਸ਼ੀ ਨਸ਼ੇ ਸਮੇਤ ਤੇ ਹਥਿਆਰਾਂ ਸਮੇਤ ਕਾਬੂ ਕੀਤੇ ਹਨ। ਇਹਨਾਂ ਕੋਲੋਂ 1 ਕਿਲੋ 579 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਹ ਸਾਰੀ ਜਾਣਕਾਰੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਜੀ ਨੇ ਦਿੱਤੀ।
ਰਤਨ ਸਿੰਘ ਵਾਸੀ ਗੁਲਾਬ ਸਿੰਘ ਦੇ ਝੁੱਗੇ, ਥਾਣਾ ਸਦਰ ਫਾਜ਼ਿਲਕਾ ਹੈ।
ਸਰ, ਇਹ ਕਿੰਨੀ ਏਜ ਦੇ ਨੇ ਦੋਨੋਂ, ਸੁਖਵਿੰਦਰ ਸਿੰਘ ਸੁੱਖਾ ਤੇ ਫੁੰਮਨ ਸਿੰਘ?
ਇਹ ਇਹ ਸੁਖਵਿੰਦਰ 25 ਕੁ ਸਾਲ ਦੀ ਉਮਰ ਤੇ ਫੁੰਮਨ ਸਿੰਘ
25 ਕੁ ਸਾਲ ਦੀ ਉਮਰ ਹੈ। ਇੰਨੇ ਦਾ ਹੀ 27 ਸਾਲ।
ਲਗਭਗ 25-30 ਸਾਲ ਦੇ ਨੇ।
ਪੈਸੇ ਦੇ ਲਾਲਚ ਨੂੰ ਲੈ ਕੇ ਸਰ ਸਾਰੇ?
ਬਿਲਕੁਲ ਜੀ, ਪੈਸੇ ਦੇ ਲਾਲਚ ਨੂੰ ਲੈ ਕੇ ਤੇ ਇਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ।
ਆਲਰੇਡੀ ਪਹਿਲੇ ਹੀ ਪਰਚਾ।
ਤੇ ਇਹਦੇ ਸੁਖਵਿੰਦਰ ਤੇ ਪਹਿਲਾਂ ਵੀ ਪਰਚੇ ਆ।
100 ਗ੍ਰਾਮ।
ਤੇ 100 ਗ੍ਰਾਮ ਦਾ ਪਹਿਲਾਂ ਪਰਚਾ।
ਸਰ, ਇਹ ਸਾਰੇ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਹੈਗੇ ਸੀਗੇ?
ਇਹ ਬਾਰਡਰ ਦੇ, ਬੇਸਿਕਲੀ ਬਾਰਡਰ ਦੇ ਪਿੰਡਾਂ ਦੇ ਨੇੜੇ ਹੀ ਉੱਥੋਂ ਜਿਹੜੇ ਨਸ਼ਾ ਤਸਕਰਾਂ ਦੇ ਨਾਲ, ਬਾਕੀਆਂ ਦੇ ਨਾਲ ਸੰਬੰਧ ਹੈ, ਉੱਥੋਂ ਲੈ ਕੇ ਆ ਰਹੇ।
ਇਹ ਸਾਰੇ ਸਰਹੱਦੀ ਪਿੰਡਾਂ ਦੇ ਹੀ ਰਹਿਣ ਵਾਲੇ ਆ?
ਇਹ ਹਾਂਜੀ, ਆ ਜਿਹੜੇ ਸਰਹੱਦੀ ਪਿੰਡ ਹੀ ਹੈ ਜੀ ਇਹਨਾਂ ਦੇ ਦੋਨੇ, ਹਾਂਜੀ।